ਤੁਸੀਂ ਕਿਤੇ ਵੀ ਨਹੀਂ ਬੈਠੇ ਦੇਖੇ ਹੋਣੇ ਗੁਰੂ ਜੀ ਜਨਾਬ ਸ੍ਰੀ Sardool Sikander ਸਾਹਿਬ ਵੀ ਉਹਨਾਂ ਨੇ ਕਿਸੇ ਨੂੰ ਜੱਜ ਨਹੀਂ ਕਰਿਆ।
ਹੂੰ। ਜੱਜ ਨਹੀਂ ਕਰਿਆ ਉਹਨਾਂ ਨੇ।
ਉਹ ਕਹਿੰਦੇ ਵੀ ਮੇਰੇ ਕੋਲੋਂ ਗੁਨਾਹ ਨਹੀਂ ਮੈਂ ਕਰ ਸਕਦਾ, ਵੀ ਜਿਹੜੇ ਬੱਚਾ ਕੋਈ ਬੱਚਾ ਗਾ- ਅੱਛਾ ਗਾਉਂਦਾ ਹੋਵੇ, ਮੈਂ ਉਹਨੂੰ ਕਹਿੰਦਾ, ਮੈਂ ਉਹਨੂੰ ਕਹਾਂ ਵੀ ਮੈਂ ਸਿਲੈਕਟ ਵੀ ਇਹ ਪਹਿਲੇ ਨੰਬਰ 'ਤੇ ਆਉਣਾ ਚਾਹੀਦਾ, ਵੀ ਤੁਸੀਂ ਕਹੋ ਵੀ ਇਹ ਨਹੀਂ ਆਉਣਾ ਚਾਹੀਦਾ, ਵੀ ਉਹ ਆਉਣਾ ਚਾਹੀਦਾ।
ਠੀਕ ਹੈ। ਹੂੰ।
ਦੇਖੋ ਜੀ, ਉਹ ਤਾਂ ਇੱਕ ਸਮੁੰਦਰ ਸੀ, ਫਕੀਰ ਲੋਕ ਸੀਗੇ ਉਹ, ਹਾਂ, ਉਹ ਕਿਸੇ ਦਾ ਬੁਰਾ ਨਹੀਂ ਸੀ ਕਰ ਸਕਦੇ।
ਹੂੰ। ਠੀਕ ਹੈ। ਹੂੰ।
ਜਿਹੜੇ ਇੰਨੇ ਸੁਰ 'ਚ ਭਿੱਜੀ ਰੂਹ ਹੋਵੇ ਤਾਂ ਉਹ ਮੈਂ ਚਾਹੇ ਆਪਾਂ ਨੂੰ ਤੁਸੀਂ ਮਿਲੇ ਹੀ ਨਹੀਂ ਆਪਾਂ ਚਾਹੇ ਉਹਨਾਂ ਨੂੰ, ਪਰ ਜਦੋਂ ਉਹਨਾਂ ਦੇ ਆਪਾਂ ਦੇਖਦੇ ਹਾਂ ਨਾ ਵੀ ਇੰਨਾ ਲੋਕ ਨੂੰ ਅਵਾਮ ਪਿਆਰ ਕਰਦਾ ਉਹਨਾਂ ਨੂੰ, ਜੇ ਉਹਨਾਂ ਵਿੱਚ ਕੁਛ ਅੱਲਾਹ ਪਾਕ ਨੇ ਗੱਲ ਬਖਸ਼ੀ ਸੀਗੀ ਜਾਂ ਉਹਨਾਂ ਦੇ ਦਿਲ ਵਿੱਚ ਕਿਸੇ ਲਈ ਮੁਹੱਬਤ ਸੀ, ਪਿਆਰ ਸੀ, ਜਾਂ ਮਤਲਬ ਕਿ ਇਹਦੇ ਵੀ ਗਰੀਬਾਂ ਦਾ ਮਤਲਬ ਦੇਖਦੇ ਸੀਗੇ ਉਹ।
ਹੂੰ। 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 ਹੂੰ।
ਕੋਈ ਵੀ ਕਲਾਕਾਰ ਆ, ਜਿਵੇਂ ਹੁਣ ਤੁਸੀਂ ਦੇਖ ਲਓ ਵੀ ਸ- ਜਿੰਨੇ ਸੈਲੀਬ੍ਰੇਟ ਹੈਗੇ ਆ ਅਤੇ ਉਹ ਜੱਜਸ ਵਗੈਰਾ ਲਈ ਜਾਂਦੇ ਨੇ, ਸੱਦਦੇ ਨੇ।
ਬਿਲਕੁਲ। ਹੂੰ।
ਗੁਰੂ ਜੀਆਂ ਕੋਲੇ ਕਿਤੇ ਗਏ ਨਹੀਂ, ਸਾਰੇ ਗਏ ਨੇ ਵੀ ਤੁ- ਤੁਸੀਂ ਜੱਜ ਕਰੋ ਆ ਕੇ।
ਹੂੰ। ਹੂੰ।
ਉਹ ਕਹਿੰਦੇ ਵੀ ਮੇਰੇ ਕੋਲੋਂ ਗੁਨਾਹ ਨਹੀਂ ਮੈਂ ਕਰ ਸਕਦਾ, ਵੀ ਜਿਹੜੇ ਬੱਚਾ ਕੋਈ ਬੱਚਾ ਗਾ- ਅੱਛਾ ਗਾਉਂਦਾ ਹੋਵੇ, ਮੈਂ ਉਹਨੂੰ ਕਹਿੰਦਾ, ਮੈਂ ਉਹਨੂੰ ਕਹਾਂ ਵੀ ਮੈਂ ਸਿਲੈਕਟ ਵੀ ਇਹ ਪਹਿਲੇ ਨੰਬਰ 'ਤੇ ਆਉਣਾ ਚਾਹੀਦਾ, ਵੀ ਤੁਸੀਂ ਕਹੋ ਵੀ ਇਹ ਨਹੀਂ ਆਉਣਾ ਚਾਹੀਦਾ, ਵੀ ਉਹ ਆਉਣਾ ਚਾਹੀਦਾ।
ਠੀਕ ਹੈ। ਹੂੰ। ਹੂੰ।
ਤੁਸੀਂ ਕਿਤੇ ਵੀ ਨਹੀਂ ਬੈਠੇ ਦੇਖੇ ਹੋਣੇ ਗੁਰੂ ਜੀ ਜਨਾਬ ਸ੍ਰੀ Sardool Sikander ਸਾਹਿਬ ਵੀ ਉਹਨਾਂ ਨੇ ਕਿਸੇ ਨੂੰ ਜੱਜ ਨਹੀਂ ਕਰਿਆ।
ਹੂੰ। ਜੱਜ ਨਹੀਂ ਕਰਿਆ ਉਹਨਾਂ ਨੇ। ਠੀਕ ਹੈ।
ਹਾਂ, ਉਹ ਕਹਿੰਦੇ ਵੀ ਮੈਂ ਕਿਸੇ ਬੱਚੇ ਨਾਲ ਧੱਕਾ ਨਹੀਂ ਕਰ ਸਕਦਾ। ਜਿਹਦੇ ਇਸ ਤਰ੍ਹਾਂ ਦੇ ਖਿਆਲ ਹੋਣ ਤੇ ਉਹ ਫਿਰ ਬੰਦਾ ਤੁਹਾਨੂੰ ਪਤਾ ਹੀ ਹੈ ਵੀ ਫਕੀਰ ਲੋਕ ਸੀਗੇ ਉਹ।
ਅੱਛਾ। ਹੂੰ। ਅੱਛਾ, ਫਿਰ ਤੁਸੀਂ ਵੀ ਆਪਦੀ ਜਵਾਨੀ 'ਚ ਕਿਸੇ ਨੂੰ ਸੁਣਾਇਆ ਗੀਤ ਗੂਤ ਕਿਤੇ, ਕੋਈ ਅ, ਕੋਈ ਲਿਖ ਕੇ ਕੋਈ ਖੂਨ ਦੀ ਚਿੱਠੀ ਭੇਜੀ ਕਿ ਨਹੀਂ?
ਨਹੀਂ ਬ੍ਰਦਰ, ਹੁਣ ਖੂਨ ਹੁਣ ਮੈਂ ਕਾਹਨੂੰ ਤੁਹਾਨੂੰ
<laughs> ਨਹੀਂ
ਇਸ਼ਕ ਤਾਂ ਜੀ ਸਾਰੇ ਹੀ ਕਰਦੇ ਆ, ਮੈਂ ਕੋਈ ਮੈਂ ਝੂਠ ਨਹੀਂ ਬੋਲੂੰਗਾ।
ਨਹੀਂ, ਫਿਰ ਸੱਚ ਵੀ ਬੋਲੋ ਨਾ।
ਹਾਂ, ਨਹੀਂ ਨਹੀਂ, ਮੈਂ ਨਹੀਂ, ਬਸ ਤੁਸੀਂ ਸਮਝ ਲਓ ਹੁਣ।
<laughs> ਨਹੀਂ, ਮੈਂ ਕ- ਕਲਾਕਾਰਾਂ ਦਾ ਇਸ਼ਕ ਹੁੰਦਾ ਨਾ ਜਿਹੜਾ ਪ੍ਰਵਾਨ ਘੱਟ ਚੜ੍ਹਦਾ, ਕਿਉਂਕਿ ਕਲਾਕਾਰ ਦਿਲ ਦੀ ਗੱਲ ਘੱਟ ਖੋਲ੍ਹਦੇ ਆ, ਫਿਰ ਖੋਲ੍ਹ ਲਈ ਸੀ।
ਐਂ ਤਾਂ ਜੀ ਹੁਣ ਅਸੀਂ ਮੈਨੂੰ ਗੈ- ਗਾਉਣੀ ਮੈਂ ਤਾਂ ਮਤਲਬ ਮੇਰਾ ਹੋਇਆ ਸੀਗਾ।
ਅੱਛਾ, ਪਿਆਰ 'ਚ ਠੋਕਰ ਵੱਜੀ।
ਹਾਂਜੀ, ਤੇ ਹਾਂ, ਤੇ ਬਸ ਉਹ ਰਿਆਜ਼ ਹੀ ਇੰਨੀ ਕੀਤੀ ਹੈ, ਆਪ ਢੋਲਕ ਵਜਾ ਵਜਾ ਕੇ ਮੈਂ ਗਾਉਂਦਾ ਰਿਹਾ।
ਠੀਕ ਹੈ।
ਤੇ ਇਸ਼ਕ ਤਾਂ ਵੀਰ ਜੀ ਸਾਰੇ ਹੀ ਕਰਦੇ, ਇਸ਼ਕ ਤਾਂ ਤੁਸੀਂ ਵੀ ਕਰਦੇ ਹੋਵੋਗੇ, ਐਸੀ ਗੱਲ ਜ਼ਿੰਦਗੀ ਦੇ ਵਿੱਚ ਹੈ ਜੀ।
<laughs> ਨਹੀਂ ਨਹੀਂ, ਇਸ਼ਕ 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 ਜ਼ਰੂਰੀ ਹੈ,
ਹਾਂ, ਇਸ਼ਕ ਤੋਂ ਬਿਨਾਂ ਫਿਰ ਤੁਹਾਨੂੰ ਪਤਾ ਵੀ ਜਿੰਨੇ ਚਿਰ ਇਸ਼ਕ ਨਹੀਂ ਹੁੰਦਾ ਓਨਾ ਚਿਰ ਮਤਲਬ ਹਾਂ ਰਾਜੀ ਤੋਂ ਰੂਹ ਤਾਜ਼ੀ ਨਹੀਂ ਹੁੰਦੀ।
ਰੂਹ ਤਾਜ਼ੀ ਨਹੀਂ ਹੁੰਦੀ।
ਇਸ਼ਕ
ਨਹੀਂ, ਪਰ ਮੈਂ ਮੇਰੇ ਕਹਿਣ ਦਾ ਮਤਲਬ ਸੀਗਾ ਜਿਵੇਂ ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ, ਹੁਣ ਅਸੀਂ ਅੱਕ ਬਹੁਤ ਛੇਤੀ ਜਾਂਦੇ ਹਾਂ। ਜੇ ਕੋਈ ਸਾਨੂੰ ਫੋਨ ਤੇ ਫੋਨ ਨੇ ਸਾਨੂੰ ਬਾਹਲਾ ਇਕੱਠੇ ਜੇ ਕਰਤਾ ਵੀ ਹੁਣ ਪਹਿਲਾਂ ਜਿਵੇਂ ਤੁਸੀਂ ਚਿੱਠੀਆਂ ਦੀ ਗੱਲ ਕਰਦੇ ਆ ਵੀ ਪਹਿਲਾਂ ਲੋਕਾਂ ਦੀ ਕਿਸੇ ਚਿੱਠੀ ਆਉਣੀ, ਮਹਿਬੂਬ ਦਾ ਖੱਤ ਆਉਣਾ ਤਾਂ ਪੜ੍ਹ ਕੇ ਚਾਅ ਚੜ੍ਹ ਜਾਣਾ। ਹੁਣ ਜੇ ਘਰ ਵਾਲੀ ਵੀ ਪੰਜ ਵਾਰੀ ਫੋਨ ਕਰ ਲੇ ਤਾਂ ਬੰਦਾ ਕਹਿੰਦਾ ਯਾਰ ਵਿਆਹ ਕਰਾ ਕੇ ਵੀ ਪੰਗਾ ਹੀ ਲੈ ਲਿਆ।
<laughs> ਫੋਨ ਤੇ ਕੰਮ ਆ ਜੀ, ਜਿਹੜਾ ਬੰਦਾ ਬਾਹਲਾ ਜ਼ਿਆਦਾ ਨੇੜੇ ਰਹਿਣ ਲੱਗ ਜੇ।
ਹੂੰ। ਠੀਕ ਹੈ।
ਤੇ ਹੁਣ ਤਾਂ ਫੋਨ ਤਾਂ ਤੁਹਾਨੂੰ ਦੇਖ ਲਓ ਵੀ ਫੋਨ ਚੱਕਣਾ ਉਹ ਨਹੀਂ ਆ ਜੇ ਤੁਹਾਡਾ ਮਹਿਬੂਬ ਆ।
ਹਾਂ।
ਅੱਗੇ ਬੰਦਾ ਲੱਭਣਾ ਵੀ ਯਾਰ ਚਿੱਠੀ ਕੋਈ ਫੜਾ ਕੇ ਆਊ।
ਹਾਂ। ਹੂੰ।
ਹਾਂਜੀ, ਪਹਿਲਾਂ ਲਿਖਾਉਣਾ ਕਿਸੇ ਨੂੰ ਨਹੀਂ ਲਿਖਣੀ ਆਉਂਦੀ ਸੀਗੀ, ਕਿਉਂ ਭੋਲੇ ਲੋਕ ਸੀਗੇ।
ਬਿਲਕੁਲ ਬਿਲਕੁਲ।
ਕੋਈ ਜਿਹੜਾ ਪੜ੍ਹਿਆ ਲਿਖਿਆ ਸੀ ਉਹ ਚਿੱਠੀ ਲਿਖਾਉਣੀ ਵੀ ਯਾਰ ਵਧੀਆ ਸ਼ੇਅਰ ਸ਼ੂਰ ਲਿਖਦੀ ਵਿੱਚ, ਹਾਂਜੀ, ਦਾਤਣ ਵਰਗਾ ਯਾਰਾ ਫਲਾਨਾ ਧਮਕੜਾ ਜੇ ਉਹ, ਹਾਂਜੀ, ਤੇ ਉਹ ਲਿਖਾ ਕੇ ਫਿਰ ਬੰਦਾ ਲੱਭਣਾ ਵੀ ਯਾਰ ਕਿਹੜਾ ਇਹਦੇ ਕਲੋਜ਼ ਆ ਵੀ ਬੰਦਾ ਫੜਾ ਕੇ ਆਊ।
ਹਾਂ ਬਿਲ <laughs> ਠੀਕ ਹੈ। ਹੂੰ।
ਇੰਨੇ ਦਿਨਾਂ ਨੂੰ ਜਾਣੀ ਦੀ ਮਹੀਨਾ ਡੇਢ ਮਹੀਨਾ ਲੰਘ ਜਾਂਦਾ ਸੀ, ਜਾਂ ਤਾਂ ਬੰਦੇ ਦਾ ਮੂਡ ਚੇਂਜ ਹੋ ਜਾਂਦਾ ਸੀ, ਜਾਂ ਕੋਈ ਵਿਆਹੀ ਬੂਹੀ ਜਾਂਦੀ ਸੀਗੀ ਉਹ ਵਿਚਾਰੀ, ਹੈ ਨਾ, ਇੱਦਾਂ ਦੀਆਂ ਵੀ ਸੀਗੀਆਂ ਗੱਲਾਂ।
ਹਾਂ। ਸਹੀ ਗੱਲ। ਹਾਂ।
ਪਰ ਹੁਣ ਤਾਂ ਜਿਹੜਾ ਫੋਨ ਹੈ, ਫੋਨ ਜਿਹਨੂੰ ਤੁਸੀਂ ਇਸ਼ਕ ਕਰਦੇ ਹੋ ਜਾਂ ਤੁਹਾਡੀ ਜਿਹਦੇ ਨਾਲ ਅੱਖ ਲੜ ਗਈ, ਉਹ ਫੋਨ ਉਹਦੇ ਕੋਲ ਹੀ ਹੈ, ਜਦੋਂ ਤੁਸੀਂ ਮਰਜ਼ੀ ਫੋਨ ਕਰੋ।
ਹੂੰ। ਹੂੰ।
ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਲੋਕਾਂ ਦੀਆਂ ਅੱਖਾਂ ਖਰਾਬ ਹੋਈਆਂ ਪਈਆਂ ਨੇ ਜੀ ਫੋਨਾਂ ਦਾ ਤਾਂ ਐਡਾ।
ਹਾਂ। ਸਹੀ ਗੱਲ ਹੈ। ਅੱਖਾਂ ਨਹੀਂ, ਉਹ ਦਿਲ ਵੀ ਖਰਾਬ। ਹੁਣ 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 ਦਿਲ ਵੀ ਉਹ ਮੈਨੂੰ ਲੱਗਦੀ ਨਾ ਕਿਸੇ ਦਾ ਗਾਣਾ ਵੀ ਹੈਗਾ ਵੀ ਉਹ ਕਹਿੰਦਾ ਵੀ ਦਿਲ ਵੀ ਬੱਸ ਵਰਗਾ ਹੀ ਕਰੀ ਫਿਰਦਾ ਵੀ ਹਰੇਕ ਨੂੰ ਚੜਾ ਲੈਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸੀ ਜਿਸ ਲਈ ਦੁਨੀਆ ਛੱਡ ਦਿੱਤੀ ਹੜਿਓ, ਅੱਜ ਸਾਨੂੰ ਛੱਡ ਕੇ ਆ ਜਾਂਦੇ, ਜਿਹਨੂੰ ਦਿਲ ਦੇ ਵਿੱਚ ਵਸਾਇਆ ਸੀ, ਹਾਏ ਦਿਲ ਤੋੜ ਕੇ ਮੇਰਾ ਆ ਜਾਂਦੇ।
ਹੂੰ।
ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ, ਕਾਗਜ਼ਾਂ ਤੇ ਬੱਜੀਆਂ ਲਕੀਰਾਂ ਮੋੜ ਦਿੱਤੀਆਂ, ਬੁੱਲਾਂ ਸਾਡਿਆਂ ਦੇ ਹਾਸੇ ਮੋੜਨੇ ਤੂੰ ਭੁੱਲੀ, ਸਾਡਾ ਤੇਰੇ ਨਾਲ ਹਸੀਨ ਇੱਕ ਦੌਰ ਬੀਤਿਆ ਏ, ਸਾਡਾ ਤੇਰੇ ਕੋਲ ਸਮਾਂ, ਸਾਡਾ ਤੇਰੇ ਕੋਲ ਸਮਾਂ ਨਾ ਜੇ ਹੋਰ ਵੀ ਪਿਆ ਏ, ਸਾਡਾ ਤੇਰੇ ਕੋਲ ਸਮਾਨ, ਸਾਡਾ ਤੇਰੇ ਕੋਲ ਸਮਾਨ।
ਹੂੰ। ਕਿਆ ਬਾਤ ਹੈ।